ਬਹੁਤ ਰੌਲਾ ਚੱਲ ਰਿਹਾ ਹੈ ਭਾਰਤ ਵਰਸ਼ ਦੀਆਂ ਕਿਤਾਬਾਂ ਵਿੱਚ ਨਾ ਇੱਕ ਬਚਨ ਲਿਖਿਆ ਗਿਆ ਹੈ ਦਸਮ ਗ੍ਰੰਥ ਦਾ ਹੈ ਬਾਹ ਕਾਲ ਕਾਲ ਕਾ ਆਰਾਦੀ ਤੇ ਉਹਦੀ ਡੈਫੀਨੇਸ਼ਨ ਇਹ ਦੇ ਦਿੱਤੀ ਗਈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸ਼ਿਵ ਜੀ ਦੀ ਇਰਾਦਨਾ ਕਰਦੇ ਸਨ ਇਹ ਮੈਂ ਸ਼ੰਕਾ ਨਿਵਿਰਤ ਕਰ ਦਵਾਂ ਅਲਫਾਜ਼ਾਂ ਦੇ ਵਿੱਚ ਕਮੀ ਕੋਈ ਨਹੀਂ ਵਿਆਖਿਆ ਗਲਤ ਕੀਤੀ ਗਈ ਹੈ ਜੋ ਕਿਤਾਬਾਂ 'ਚ ਹੈ ਇਹ ਅਲਫਾਜ਼ ਆਏ ਕਿੱਥੋਂ ਬਚਿਤ੍ਰਨਾਟਕ ਹੈ ਜੇ ਸਾਡੇ ਕੋਲ ਨਾ ਹੁੰਦਾ ਤੇ ਸ਼ਾਇਦ ਅਸੀਂ ਦਾਵਾ ਹੀ ਨਾ ਕਰ ਪਾਉਂਦੇ ਤਿਲਕ ਜੰਜੂ ਰਾਖਾ ਪ੍ਰਭ ਤਾਂ ਕਾ ਕੀਨੋ ਬਡੋ ਕਲੂ ਮੈਂ ਸਾਕਾ ਤਿਲਕ ਜੰਜੂ ਹਿੰਦੂਆਂ ਦੇ ਧਰਮ ਨੂੰ ਗੁਰਦੇਵ ਘਾਦਰ ਸਾਹਿਬ ਨੇ ਰੱਖਿਆ ਤੋਂ ਖੰਡਨ ਤੇ ਕੀਤਾ ਹੀ ਨਹੀਂ ਜਾ ਸਕਦਾ ਦਸਮ ਬਾਣੀ ਦਾ ਕਰਦੇ ਹੋਗੇ ਤੇ ਕੋਈ ਨਹੀਂ ਮੰਨੇਗਾ ਵੀ ਤੁਸੀਂ ਸਨਾਤਨ ਮਤ ਨੂੰ ਬਚਾਇਆ ਹੈ ਬਚਨ ਨੇ ਅਬ ਮੈਂ ਆਪਣੀ ਕਥਾ ਬਖਾਨੋ ਤਪ ਸਾਦਤ ਜਿਹੇ ਬਿਦਮੋਹਿਆਨੋ ਹਿਮਕੁੰਟ ਪਰਬਤ ਹੈ ਜਹਾਂ ਸਬਤ ਸ੍ਰਿੰਗ ਸੋਭਤ ਹੈ ਤਹਾਂ ਸਬਤ ਸ੍ਰਿੰਗ ਤਿਹੇ ਨਾਮ ਕਹਾਵਾ ਪੰਡ ਰਾਜ ਜਿਹੇ ਜੋਗ ਕਮਾਵਾ ਤਹ ਹਮ ਅਦਕ ਤਪਸਿਆ ਸਾਦੀ ਮਹਾਕਾਲ ਕਾਲ ਕਾ ਆਰਾਧੀ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਕਹਿੰਦੇ ਮੈਂ ਪਿਛਲੇ ਜਨਮ ਵਿੱਚ ਦੁਸ਼ਟ ਦਮਨ ਸਾਂ ਮਾਤ ਲੋਕ ਤੇ ਜਿੱਥੇ ਹਿਮਕੁੰਟ ਹੈ ਘੇਰੇ ਘੇਰੇ ਬਰਫ ਹੈ ਸੱਤ ਉੱਚੀਆਂ ਚੋਟੀਆਂ ਮੈਂ ਆਪਣੇ ਨਿਰਗੁਣ ਸਰੂਪ ਵਾਹਿਗੁਰੂ ਦੀ ਅਰਾਧਨਾ ਚ ਸਾਂ ਉਨੂੰ ਮਹਾਕਾਲ ਲਿਖਿਆ ਹੈ ਉਦੇ ਮੈਂ ਗੀਤ ਗਾ ਰਿਹਾ ਸਾਂ ਹੁਣੇ ਮਹਾਕਾਲ ਹੈ ਕੌਣ ਕਹਿੰਦੇ ਇਹ ਵਿਦਕਰਤ ਤਪੱਸਿਆ ਭਇਓ ਦ્વੈਤੇ ਇੱਕ ਰੂਪ ਹੋ ਵੈ ਗਇਓ ਮੈਂ ਤਪੱਸਿਆ ਕਰਦਾ ਮਹਾਕਾਲ ਦਾ ਹੀ ਰੂਪ ਹੋ ਗਿਆ ਤਾਤ ਮਾਤ ਮੁਰ ਅਲਖ ਅਰਾਧਾ ਬਹੁ ਵਿਦ ਜੋਗ ਸਾਧਨਾ ਸਾਧਾ ਇਹ ਮਹਾਕਾਲ ਕੌਣ ਹੈ ਅਲਖ ਪਕੜ ਚ ਨਹੀਂ ਆਉਂਦਾ ਅਕਾਲ ਪੁਰਖ ਮੇਰੇ ਮਾਤਾ ਪਿਤਾ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਬਣਨਾ ਭਾਗ ਗੁਰੂ ਤੇਗ ਬਹਾਦਰ ਤੇ ਮਾਤਾ ਗੁਜਰੀ ਵੀ ਉਹਦੀ ਆਰਾਧਨਾ ਕਰ ਰਹੇ ਸਨ ਤਿੰਨ ਜੋ ਘਰੀ ਅਲਖ ਕੀ ਸੇਵਾ ਤਾਂਤੇ ਭਏ ਪ੍ਰਸੰਨ ਗੁਰਦੇਵਾ ਨਾ ਲਖੇ ਜਾਣ ਵਾਲੇ ਅਕਾਲ ਪੁਰਖ ਮਹਾਕਾਲ ਦੀ ਜਦੋਂ ਆਰਾਧਨਾ ਕੀਤੀ ਤੇ ਕਹਿੰਦੇ ਉਹ ਖੁਸ਼ ਹੋ ਤੇ ਖੁਸ਼ ਹੋ ਕੇ ਕੀ ਆਖਿਆ ਤਿੰਨ ਪ੍ਰਭ ਜਬ ਆਏ ਸਮੋਹੇ ਦੀਆ ਤਬ ਹਮ ਜਨਮ ਕਲੂ ਮਹਿ ਲੀਆ ਹੁਣ ਇੱਥੇ ਮਹਾਕਾਲੀ ਪ੍ਰਭ ਲਵਜ਼ ਆ ਗਿਆ ਇਹ ਗੁਰੂ ਗੋਬਿੰਦ ਸਿੰਘ ਦੀ ਕਲਮ ਦੀ ਤਾਕਤ ਹੈ ਇੱਕ ਹਸਤੀ ਲਈ ਹਜ਼ਾਰਾਂ ਨਾਮ ਲਿਖੇ ਨੇ ਜਾਬ ਸਾਹਿਬ ਚ ਵੀ ਇਦਾਂ ਹੀ ਹੈ ਕਹਿੰਦੇ ਪ੍ਰਭੂ ਨੇ ਮੈਨੂੰ ਹੁਕਮ ਕੀਤਾ ਜਾਓ ਦੁਨੀਆ ਤੇ ਗੁਰੂ ਨਾਨਕ ਦੇ ਤਖਤ ਦੇ ਦਸਵੇਂ ਵਾਰਿਸ ਬਣਨਾ ਚਿਤਨਾ ਭਇਓ ਹਮਰੋ ਆਵਨ ਕਹਿ ਤੁਬੀ ਰਹੀ ਸਰਉਤ ਪ੍ਰਭ ਚਰਨਨ ਮਹ ਮੈਂ ਕਿਹਾ ਏ ਮਹਾਕਾਲ ਪ੍ਰਭੂ ਮੈਂ ਤੁਹਾਡੇ ਤੋਂ ਦੂਰ ਨਹੀਂ ਹੋਣਾ ਅੱਗੇ ਪਤਾ ਵਾਈਗਰੂ ਨੇ ਕੀ ਜਵਾਬ ਦਿੱਤਾ ਜਦ ਪਹਿਲੇ ਹਮ ਸ੍ਰਿਸ਼ਟ ਬਣਾਈ ਦੈਤ ਰਚੇ ਦੁਸ਼ਟ ਦੁਖਦਾਈ ਕਹਿੰਦੇ ਦੁਸ਼ਟ ਦਮਨ ਮੈਂ ਦੁਨੀਆ ਸਾਜੀ ਮੈਂ ਦੈਤ ਬਣਾਏ ਮੈਂ ਦੇਵਤੇ ਬਣਾਏ ਆਪਣਾ ਹੀ ਨਾਮ ਚਪਾਈ ਗਏ ਮੇਰਾ ਚਪਾਇਆ ਹੀ ਕਿਸੇ ਨੇ ਨਾ ਹੁਣੇ ਮਹਾਕਾਲ ਸ਼ਿਵਜੀ ਨਹੀਂ ਹੈ ਅਗਲੀਆਂ ਪੰਕਤੀਆਂ ਸਿੱਧ ਕਰਦੀਆਂ ਨੇ ਉਹ ਜਿਹੜਾ ਮਹਾਕਾਲ ਜਿਹਦੀ ਇਰਾਦਨਾ ਗੁਰੂ ਗੋਬਿੰਦ ਸਿੰਘ ਕਰਦੇ ਨੇ ਉਹ ਕਹਿ ਰਿਹਾ ਹੈ ਮਹਾਦੇਵ ਅਚੁੱਤ ਕਹਿਵਾਇਓ ਬਿਸਨ ਆਪ ਹੀ ਕੋਠਹ ਰਾਇਓ ਮੈਂ ਦੇਵਤਿਆਂ ਚੋਂ ਇੱਕ ਮਹਾਨ ਦੇਵਤਾ ਪੈਦਾ ਕੀਤਾ ਮਹਾਦੇਵ ਤੋ ਸ਼ਿਵ ਜੀ ਨੂੰ ਮਹਾਦੇਵ ਆਖੀਦਾ ਸਿੱਖ ਮਹਾਕਾਲ ਉਹਨੂੰ ਆਂਦੇ ਜੋ ਸਦੀਵੀ ਹੈ ਵਾਹਿਗੁਰੂ ਕਹਿੰਦੇ ਮਹਾਦੇਵਾਂ ਦਾ ਮੈਂ ਅਚੁੱਤ ਹਾਂ ਮੈਂ ਸਦੀਵੀ ਹਾਂ ਵਾਹਿਗੁਰੂਆਂ ਦੇ ਮੈਂ ਬ੍ਰਹਮਾ ਨੂੰ ਭੇਜਿਆ ਬ੍ਰਹਮਾ ਆਪ ਪਾਰ ਬ੍ਰਹਮ ਬਖਾਨਾ ਪ੍ਰਭ ਕੋ ਪ੍ਰਭੂ ਨਾ ਕਿਨ ਹੂੰ ਜਾਣਾ ਉਹ ਆਪ ਪਾਰ ਬ੍ਰਹਮ ਬਣ ਕੇ ਬਹਿ ਗਿਆ ਸਬਤੇ ਆਪਣਾ ਨਾਮ ਜਪਾਇਓ ਸਤ ਨਾਮ ਕਾਹੂ ਨਾ ਦਰੜਾਇਓ ਸਾਰੇ ਸ਼ਿਵਜੀ ਬ੍ਰਹਮਾ ਆਪਣਾ ਹੀ ਨਾਮ ਜਪਾਉਂਦੇ ਰਹੇ ਮੇਰਾ ਨਾਮ ਹੀ ਨਾ ਜਪਾਇਆ ਜਾਓ ਗੁਰੂ ਗੋਬਿੰਦ ਰਾਏ ਬਣੋ ਅਕਾਲ ਦਾ ਨਾਮ ਜਪਾਓ ਹੁਣ ਇਥੇ ਮਹਾਕਾਲ ਸ਼ਿਵਜੀ ਨਹੀਂ ਹੈ ਪਰਮਾਤਮਾ ਹੈ ਜੋ ਸਦੀਵੀ ਹੈ ਮਹਾਕਾਲ ਕਾਲ ਕਾ ਅਰਾਧੀ ਕਾਲ ਕਾ ਵੀ ਕਾਲ ਕਰਨੇ ਵਾਲਾ ਮਹਾਕਾਲ ਵਾਹਿਗੁਰੂ ਜਿਹਦੇ ਹੁਕਮ ਚ ਕਾਲ ਹੈ ਜਿਹਦੇ ਹੁਕਮ ਚ ਕਾਲ ਪਾਏ ਬ੍ਰਹਮਾ ਬਬ ਤਰਾ ਕਾਲ ਪਾਏ ਸ਼ਿਵ ਜੂ ਅਵਤਰਾ ਕਾਲ ਪਾਏ ਕਰ ਵਿਸ਼ਨ ਪ੍ਰਕਾਸ਼ਾ ਸਗਲ ਕਾਲ ਕ ਕੀ ਆਤਮਾ ਸਾ ਸ਼ਿਵ ਬ੍ਰਹਮਾ ਮਹੇਸ਼ ਬਹੁਤ ਵੱਡੇ ਅਵਤਾਰ ਮਹਾਪੁਰਸ਼ ਹੋਏ ਨੇ ਕੋਈ ਦੋ ਰਹਿ ਨਹੀਂ ਪਰ ਤਿੰਨੇ ਪ੍ਰਭੂ ਦੇ ਅਧੀਨ ਨੇ ਔਰ ਉਸ ਪ੍ਰਭੂ ਨੂੰ ਮਹਾਕਾਲ ਆਖਿਆ ਮਹਾਕਾਲ ਦੀ ਡੈਫੀਨੇਸ਼ਨ ਪਹਿਲਾ ਪੱਖ ਦੱਸ ਦਿੱਤਾ ਕਾਲ ਦਾ ਵੀ ਕਾਲ ਹੈ ਹਿੰਦੂ ਵੀਰ ਮਹਾਕਾਲ ਸ਼ਿਵ ਜੀ ਮਹਾਰਾਜ ਨੂੰ ਆਂਦੇ ਨੇ ਕੋਈ ਦੋ ਰਹਿ ਨਹੀਂ ਹੁਣ ਤੁਸੀਂ ਆਖੋਗੇ ਸਿੱਖ ਕਿਉਂ ਨਹੀਂ ਆਂਦੇ ਪਿਤਾ ਲਬਜ਼ ਹੈ ਤੁਸੀਂ ਆਪਣੇ ਪਿਤਾ ਲਈ ਵਰਤਦੇ ਹੋ ਮੈਂ ਆਪਣੇ ਪਿਤਾ ਲਈ ਵਰਤਦਾ ਇਸੇ ਤਰ੍ਹਾਂ ਪਾਕ ਲਬਜ਼ ਹੈ ਹਿੰਦੀ ਚ ਪਾਕ ਸਾਲ ਰਸੋਈ ਘਰ ਲਈ ਵਰਤਿਆ ਜਾਂਦਾ ਹੈ ਪਾਕ ਜਿੱਥੇ ਭੋਜਨ ਤਿਆਰ ਹੁੰਦਾ ਪੱਕਦਾ ਇਹੀ ਪਾਕ ਲਬਜ਼ ਫਾਰਸੀ ਚ ਪਵਿੱਤਰ ਲਈ ਆ ਜਾਂਦਾ ਅੱਲਾਹ ਪਾਕ ਨੂੰ ਪਾਕ ਹੈ ਇਹੀ ਪਾਕ ਲਫ਼ਜ਼ ਪੰਜਾਬੀ ਚ ਪਸਲੀ ਆਉਂਦਾ ਆ ਜਿਹੜੀ ਜ਼ਖਮ ਚ ਪਸ ਪੈਂਦੀ ਹੈ ਪਾਕ ਪੈਂਦੀ ਹੈ ਅਲਫ਼ਾਜ਼ ਉਹੀ ਹੈ ਅਰਥ ਬਦਲ ਗਏ ਮਹਾਕਾਲ ਉਹੀ ਹੈ ਹਸਤੀਆਂ ਬਦਲ ਗਈਆਂ ਹਿੰਦੂ ਵੀਰ ਮਹਾਕਾਲ ਸ਼ਿਵਜੀ ਮਹਾਰਾਜ ਨੂੰ ਆਂਦੇ ਨੇ ਸਿੱਖ ਮਹਾਕਾਲ ਅਕਾਲ ਪੁਰਖ ਨੂੰ ਆਂਦੇ ਨੇ ਜੋ ਸਦੀਵੀ ਹੈ ਤੁਸੀਂ ਆਖੋਗੇ ਪਿੱਛੇ ਕਾਲ ਕਾ ਅਰਾਧੀ ਆਇਆ ਅਰਾਧੀ ਇਸਤਰੀ ਲਿੰਗ ਹੈ ਇਹਦਾ ਮਤਲਬ ਇਥੇ ਕਾਲਕਾ ਦੇਵੀ ਨੂੰ ਆਖਿਆ ਨਾ ਅਰਾਧੀ ਇਸਤਰੀ ਲਿੰਗ ਨਹੀਂ ਹੈ ਭਾਈ ਪੂਜਾ ਕਰਨ ਵਾਲੇ ਨੂੰ ਕੀ ਆਂਦੇ ਹੋ ਪੁਜਾਰੀ ਤੇ ਬਿਹਾਰੀ ਲੱਗਣ ਨਾਲ ਪੁਜਾਰੀ ਕਿਤੇ ਔਰਤ ਥੋੜਾ ਬਣ ਗਈ ਮੰਦਰ ਵਿੱਚ ਪੁਜਾਰੀ ਤੇ ਮਰਦ ਹੀ ਹੁੰਦਾ ਬਾਣੀਆਂ ਦੀ ਹੈ ਠਾਕੁਰ ਕਾ ਸੇਵਕ ਸਦਾ ਪੁਜਾਰੀ ਪਾਠ ਕਰਨ ਵਾਲਾ ਪਾਠੀ ਇਸੇ ਤਰ੍ਹਾਂ ਆਰਾਧਨਾ ਕਰਨ ਵਾਲਾ ਅਰਾਧੀ ਹੁੰਦਾ ਸਾਸ ਸਾਸ ਪਾਰ ਬ੍ਰਹਮ ਅਰਾਧੀ ਆਪਣੇ ਸਤਿਗੁਰ ਕੈ ਬਲ ਜਾਈ ਜਿਹੜਾ ਨਾਮ ਜਪਦਾ ਹੈ ਉਹਨੂੰ ਨਾਮੀ ਕਹਿ ਦਿੰਦੇ ਨੇ ਇਦਾਂ ਹੀ ਅਰਾਧਨਾ ਕਰਨ ਵਾਲੇ ਨੂੰ ਅਰਾਧੀ ਆਂਦੇ ਨੇ ਗੁਰਦੇਵ ਨੂੰ ਪਤਾ ਸੀ ਲੋਕਾਂ ਭਲੇਖਾ ਖਾ ਜਾਣਾ ਮਹਾਕਾਲ ਸ਼ਿਵ ਜੀ ਨੂੰ ਸਮਝ ਲੈਣਾ ਕਹਿੰਦੇ ਮਹਾਦੇਵ ਕੋ ਕਹਿਤ ਸਦਾ ਸਿਵ ਨਿਰੰਕਾਰ ਕਾ ਚੇਤ ਨਹ ਪੇਵ ਆਪ ਆਪਣੀ ਬੁੱਧ ਹੈ ਜੇਤੀ ਬਰਨਤ ਪਿੰਨ ਪਿੰਨ ਤੋਹੇ ਤੇਤੀ ਕਹਿੰਦੇ ਇਥੇ ਮਹਾਕਾਲ ਨੂੰ ਹੀ ਸ਼ਿਵ ਜੀ ਸਮਝ ਲਿਆ ਅਸਲ ਨਿਰੰਕਾਰ ਦਾ ਭੇਦ ਨਹੀਂ ਜਾਣਦੇ ਕਹਿੰਦੇ ਏਕ ਸ਼ਿਵ ਭਏ ਏਕ ਗਏ ਏਕ ਫਿਰ ਭਏ ਰਾਮਚੰਦਰ ਕ੍ਰਿਸ਼ਨ ਕੇ ਅਵਤਾਰ ਵੀ ਅਨੇਕ ਹਨ ब्रह्मा अर बिसन केते वेद औ पुराण केते सिमरत समूहन के होए होए बतए है इथे शिवजी आए चले गए ब्रह्मा जी विष्णु जी आए चले गए श्री कृष्ण महाराज आए श्री रामचंद्र जी आए चले गए बहुत देवते गुरु पीर आए चले गए मोहम्मद नहीं रहे जीसस नहीं रहे रहंदा इको ही है महाकाल अकाल पुरख आद अंत एक है अवतार सोई गुरु समझियो हमारा ਆਦ ਚ ਵੀ ਸੀ ਅਸੀਂ ਨਾਮ ਹੀ ਰਹੇ ਅੰਤ ਚ ਵੀ ਰਹੇਗਾ ਉਹ ਮਹਾਕਾਲ ਹੈ ਔਰ ਜੇ ਕੋਈ ਮੁਨਕਰ ਹੋਣਾ ਚਾਵੇ ਦਸਮ ਬਾਣੀ ਤੋਂ ਅਕਾਲ ਤਖਤ ਦਾ ਰਹਿਤ ਮਰਿਆਦਾ ਦਾ ਖਰੜਾ ਸਿੱਖ ਦੀ ਡੈਫੀਨੇਸ਼ਨ ਸਿੱਖ ਦੀ ਤਾਰੀ ਲਿਖੀ ਹੈ ਜੋ ਇਸਤਰੀ ਜਾਂ ਪੁਰਸ਼ ਇੱਕ ਅਕਾਲ ਪੁਰਖ ਤੇ ਭਰੋਸਾ ਰੱਖਦਾ ਹੈ ਦਸਾਂ ਪਾਤਸ਼ਾਹੀਆਂ ਗੁਰੂ ਨਾਨਕ ਗੁਰੂ ਗੋਬਿੰਦ ਸਿੰਘ ਤੇ ਦੇ ਦਸਾਂ ਪਾਤਸ਼ਾਹਾਂ ਦੀ ਬਾਣੀ ਤੇ ਭਰੋਸਾ ਰੱਖਦਾ ਹੈ ਖੰਡੇ ਬਾਟੇ ਦਾ ਅੰਮ੍ਰਿਤ ਛਕਦਾ ਹੋਰ ਕਿਸੇ ਨੂੰ ਇਸਤ ਨਹੀਂ ਮੰਨਦਾ ਅਕਾਲ ਪੁਰਖ ਤੋਂ ਅਲੈਦਾ ਉਹ ਸਿੱਖ ਹੈ ਹੁਣ ਇੱਥੇ ਦਸਾਂ ਪਾਤਸ਼ਾਹਾਂ ਦੀ ਬਾਣੀ ਦੀ ਗੱਲ ਹੈ ਚਾਹੇ ਉਹ ਗੁਰੂ ਗੋਬਿੰਦ ਸਿੰਘ ਦੀ ਬਾਣੀ ਚਾਹੇ ਆਦ ਗ੍ਰੰਥ ਸਾਹਿਬ ਦੀ ਬਾਣੀ ਚਾਹੇ ਦਸਮ ਗ੍ਰੰਥ ਦੀ ਬਾਣੀ ਜਿਹੜਾ ਮੰਨੇਗਾ ਉਹ ਹੀ ਸਿੱਖ ਹੈ ਤੋ ਗੁੰਮਰਾਹ ਨਹੀਂ ਹੋਣਾ ਮਹਾਕਾਲ ਅਕਾਲ ਪੁਰਖ ਨੂੰ ਆਖਿਆ ਬਾਣੀ ਦੇ ਵਿੱਚ